ਅੱਜ ਮਨਰੇਗਾ ਵਰਕਰ ਯੂਨੀਅਨ ਦੀ ਜਲੰਧਰ ਵਿਖੇ ਕਨਵੈਨਸ਼ਨ ਹੋਈ ਹੈ। ਇਸ ਕਨਵੈਨਸ਼ਨ ਦੇ ਵਿੱਚ ਮਾਝਾ ਤੇ ਦੁਆਬਾ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਮਨਰੇਗਾ ਮੇਟ ਤੇ ਵਰਕਰ ਸ਼ਾਮਲ ਹੋਏ ਆ। ਅੱਜ ਭਰਵੀਂ ਕਨਵੈਨਸ਼ਨ ਦੇ ਵਿੱਚ ਜਿੱਥੇ ਮਨਰੇਗਾ ਐਕਟ ਬਾਰੇ ਚਰਚਾ ਕੀਤੀ ਗਈ, ਉੱਥੇ ਹੀ ਮਨਰੇਗਾ ਨੂੰ ਦਰਪੇਸ਼ ਵੱਖ-ਵੱਖ ਮੰਗਾਂ ਔਰ ਉਹਨਾਂ ਦੇ ਉਹਨਾਂ ਦੇ ਹੱਲ ਲਈ ਜਥੇਬੰਦਕ ਸੰਘਰਸ਼ ਉਲੀਕਣ ਦਾ ਫੈਸਲਾ ਕੀਤਾ ਗਿਆ ਹੈ। ਇਹਦੇ ਨਾਲ ਹੀ ਅਗਲੀ ਜਿਹੜੀ ਕਨਵੈਨਸ਼ਨ ਹੈ, ਉਹ ਗਿਆਰਾਂ ਤਰੀਕ ਨੂੰ ਬਠਿੰਡੇ ਦੇ ਵਿੱਚ ਹੈ ਤੇ ਤੇਰਾਂ ਤਰੀਕ ਨੂੰ ਜਿਹੜੀ ਹੈ ਉਹ ਪਟਿਆਲਾ ਦੇ ਵਿੱਚ ਕੀਤੀ ਜਾ ਰਹੀ ਹੈ, ਜਿਹਦੇ ਨਾਲ ਅਸੀਂ ਪੂਰੇ ਪੰਜਾਬ ਦੇ ਵਿੱਚ ਮਨਰੇਗਾ ਵਰਕਰਾਂ ਨੂੰ ਇੱਕ ਝੰਡੇ ਥੱਲੇ ਇਕੱਠੇ ਕਰਕੇ ਇੱਕ ਜਥੇਬੰਦਕ ਸੰਘਰਸ਼ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮਨਰੇਗਾ ਮੰਗਾਂ ਨੂੰ ਲੈ ਕੇ ਜਿਹੜਾ ਆ ਅਸੀਂ ਇੱਕ ਵੱਡਾ ਤੇ ਵੱਡਾ ਅੰਦੋਲਨ ਕਰਨ ਜਾ ਰਹੇ ਹਾਂ। ਔਰ ਇਹਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਜਿੱਥੇ ਵੀ ਪਿੰਡਾਂ ਦੇ ਵਿੱਚ ਸਾਡੀਆਂ ਜਿਹੜੇ ਪਿੰਡ ਹਜੇ ਵੀ ਸਾਡੇ ਤੋਂ ਸਾਡੀ ਪਹੁੰਚ ਤੋਂ ਦੂਰ ਹੈ, ਉਹਨਾਂ ਪਿੰਡਾਂ ਵਿੱਚ ਪਹੁੰਚ ਕੇ ਅਸੀਂ ਜਿੱਥੇ ਮਨਰੇਗਾ ਦੀਆਂ ਇਕਾਈਆਂ ਗਠਨ ਕਰਾਂਗੇ, ਉਹਨਾਂ ਵਰਕਰਾਂ ਨੂੰ ਵੀ ਆਪਣੇ ਨਾਲ ਜੋੜਾਂਗੇ ਤੇ ਇੱਕ ਵੱਡਾ ਕਾਫਲਾ ਜਿਹੜਾ ਹੈ ਉਹ ਮਜ਼ਦੂਰ ਜਮਾਤ ਦਾ ਅਸੀਂ ਜਿਹੜਾ ਉਹ ਉਹਨੂੰ ਜਥੇਬੰਦ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਤਿੱਖਾ ਕਰਾਂਗੇ।
ਤੁਸੀਂ ਦੇਖ ਹੀ ਰਹੇ ਆ ਵੀ ਵਰ੍ਹਦੇ ਮੀਂਹ 'ਚ ਦੁਆਬੇ ਤੇ ਮਾਝੇ ਦੇ ਲੋਕ, ਖਾਸ ਕਰਕੇ ਔਰਤਾਂ ਵੱਡੀ ਗਿਣਤੀ 'ਚ ਇਕੱਠੀਆਂ ਹੋਈਆਂ। ਉਹਨਾਂ ਦਾ ਕਾਰਨ ਇੱਕੋ ਹੀ ਆ ਕਿ ਉਹ ਲੋਕ ਸਾਡੇ ਨਾਲੋਂ ਵੀ ਜ਼ਿਆਦਾ ਮਹਿਸੂਸ ਕਰਦੇ ਆ ਕਿ ਸਾਡੀ ਜੇ ਅਸੀਂ ਮਿਹਨਤ ਕਰਦੇ ਆ ਤੇ ਉਹਦੀ ਲੁੱਟ ਹੁੰਦੀ ਆ, ਤੇ ਜੇ ਅਸੀਂ ਕੰਮ ਦੀ ਮੰਗ ਕਰਦੇ ਆ ਤੇ ਸਾਨੂੰ ਕੰਮ ਦੇਣ ਵੇਲੇ ਅਣਗੌਲਿਆ ਨਹੀਂ ਕੀਤਾ ਜਾ ਰਿਹਾ। ਸਾਨੂੰ ਇਹ ਇਵੇਂ ਲੱਗਦਾ ਕਿ ਜਿਵੇਂ ਦਲਿਤ ਵਿਰੋਧੀ ਇਹ ਕਾਨੂੰਨ ਬਣਿਆ, ਜਿਹੜਾ ਸਿੱਖ ਕਾਨੂੰਨ ਦੇ ਵਿੱਚ ਸਾਨੂੰ ਸ਼ੋਸ਼ਣ ਕੀਤਾ ਜਾ ਰਿਹਾ, ਉਹ ਤਾਂ ਹੀ ਮਜ਼ਬੂਤ ਹੋ ਸਕਦਾ ਜੇ ਅਸੀਂ ਇਕੱਠੇ ਹੋ ਕੇ ਸੰਘਰਸ਼ ਕਰਾਂਗੇ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਮਨਰੇਗਾ ਵਰਕਰ ਜਿਹੜੇ ਲਗਾਤਾਰ ਲੁੱਟ ਦਾ ਸ਼ਿਕਾਰ ਆ, ਜਿੱਥੇ ਪੰਜਾਬ ਦੇ ਵਿੱਚ ਇੱਕ ਅਜਿਹੀ ਸੋਚ ਦੇ ਅਧੀਨ ਜਿਹੜਾ ਇਹਨੂੰ ਠੇਕਾ ਪ੍ਰਣਾਲੀ ਬਣਾ ਦਿੱਤਾ ਗਿਆ, ਜਿਹੜਾ ਕੰਮ ਮੰਗ ਦੇ ਆਧਾਰਿਤ ਕਾਨੂੰਨ ਆ ਉਹਨੂੰ ਪੂਰੀ ਇਮਾਨਦਾਰੀ ਨਾਲ ਲਾਗੂ ਨਹੀਂ ਕੀਤਾ ਗਿਆ। ਅੱਜ ਇਹ ਮਾਝੇ ਤੇ ਦੁਆਬੇ ਦੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਬਹੁਤ ਹੀ ਅਹਿਮ ਵਿਚਾਰਾਂ ਕਰਕੇ ਕਨਵੈਨਸ਼ਨ ਦੇ ਵਿੱਚ ਆਪਣੀ ਜਥੇਬੰਦੀ ਨੂੰ ਮਜ਼ਬੂਤ ਕਰਨ ਦਾ ਫੈਸਲਾ ਲਿਆ। ਤੇ ਜਿਹੜੀ ਇਹ ਸਰਕਾਰਾਂ ਲਗਾਤਾਰ, ਮੋਦੀ ਸਰਕਾਰ ਬਜਟ ਘਟਾ ਵੀ ਰਹੀ ਆ, ਤੇ ਜਿਸ ਤਰ੍ਹਾਂ ਉਹ ਕਿਰਤੀ ਵਿਰੋਧੀ ਆ, ਦਲਿਤ ਵਿਰੋਧੀ ਆ, ਮਜ਼ਦੂਰ ਵਿਰੋਧੀ ਆ ਤੇ ਕਾਰਪੋਰੇਟ ਦੇ ਪੱਖ ਦੀ ਆ, ਤੇ ਉਹ ਕਾਰਪੋਰੇਟ ਪੱਖੀ ਨੀਤੀਆਂ ਲਿਆ ਰਹੀ ਆ। ਦਿਹਾੜੀ 'ਚ ਕੰਮ ਘੰਟਿਆਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਤੇ ਜਿਹੜੇ ਮਜ਼ਦੂਰਾਂ ਦੇ ਮਸਲੇ ਆ ਉਹਨਾਂ ਤੋਂ ਲਗਾਤਾਰ ਪਾਸਾ ਵੱਟਿਆ ਜਾ ਰਿਹਾ, ਤੇ ਜਿਹੜੇ ਕਾਨੂੰਨ ਇਦਾਂ ਦੇ ਲਿਆਂਦੇ ਜਾ ਰਹੇ ਆ ਜਿਹੜੇ ਮਜ਼ਦੂਰਾਂ ਦੇ ਹੱਕ ਖੋਹਦੇ ਆ, ਉਹਦੇ ਪ੍ਰਤੀ ਬੜੀ ਚੇਤਨਤਾ ਦਾ ਪ੍ਰਗਟਾਵਾ ਕੀਤਾ ਅੱਜ ਦੀ ਕਨਵੈਨਸ਼ਨ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਨੌ ਜੁਲਾਈ ਨੂੰ ਹੜਤਾਲ ਹੋ ਰਹੀ ਆ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਦੇਸ਼ ਵਿਆਪੀ, ਉਹਦੇ ਵਿੱਚ ਵੀ ਸ਼ਮੂਲੀਅਤ ਕਰਨ ਦਾ ਫੈਸਲਾ ਲਿਆ। ਇਹ ਇੱਕ ਚੰਗਾ ਫੈਸਲਾ ਮਨਰੇਗਾ ਵਰਕਰ ਯੂਨੀਅਨ ਪੰਜਾਬ ਦਾ, ਤੇ ਮੈਂ ਅੱਜ ਦੀ ਇਸ ਕਨਵੈਨਸ਼ਨ ਦੀ ਕਾਮਯਾਬੀ ਤੇ ਸਮੁੱਚੀ ਲੀਡਰਸ਼ਿਪ ਨੂੰ ਵਧਾਈ ਦਿੰਦਾ ਤੇ ਸਰਕਾਰ ਨੂੰ ਚੇਤਾਵਨੀ ਕਰਦਾ ਕਿ ਜਿਹੜੇ ਕਾਨੂੰਨ ਮਜ਼ਦੂਰਾਂ ਦੇ ਜਿਹੜੇ ਸੋਧੇ ਜਾ ਰਹੇ ਆ, ਇਹਦੇ ਵਿੱਚ ਜਿਵੇਂ ਮਜ਼ਦੂਰ ਜਥੇਬੰਦੀਆਂ ਪਿੰਡਾਂ ਦੀਆਂ ਪਹਿਲਾਂ ਖੇਤ ਮਜ਼ਦੂਰਾਂ ਦੀਆਂ ਲੜਦੀਆਂ, ਉਹਨਾਂ ਨਾਲ ਵੀ ਜਿਹੜਾ ਭਗਵੰਤ ਮਾਨ ਸਰਕਾਰ ਦਾ ਵਤੀਰਾ ਜਾਂ ਉਹਨਾਂ ਦੇ ਜਿਹੜੇ ਮਸਲੇ ਆ, ਉਹਨਾਂ ਨੂੰ ਹਮੇਸ਼ਾ ਅਣਗੌਲਿਆਂ ਕੀਤਾ ਜਾਂਦਾ। ਤੇ ਕੇਂਦਰ ਦੀ ਸਰਕਾਰ ਆਪਣੇ ਸ਼ੁਰੂ ਤੋਂ ਹੀ ਜੇ ਕਹਿ ਲਈਏ ਉਹਦੀ ਵਿਚਾਰਧਾਰਾ ਹੀ ਮਜ਼ਦੂਰ ਵਿਰੋਧੀ ਆ, ਉਹਦੇ ਖਿਲਾਫ ਜਿਹੜਾ ਵਾ ਇਹ ਮਜ਼ਦੂਰਾਂ ਨੇ ਅੱਜ ਫੈਸਲਾ ਕੀਤਾ, ਅਸੀਂ ਡਟ ਕੇ ਲੜਾਂਗੇ, ਵਿਚਾਰਧਾਰਕ ਚੇਤਨਾ ਵੀ ਪੈਦਾ ਕਰਾਂਗੇ ਤੇ ਆਪਣੇ ਹੱਕਾਂ ਹਿੱਤਾਂ ਲਈ ਵੀ ਲੜਾਂਗੇ। ਧੰਨਵਾਦ।
ਅਸੀਂ ਡਿਸਟ੍ਰਿਕਟ ਜਲੰਧਰ ਦੇ ਵਿੱਚ ਮਨਰੇਗਾ ਯੂਨੀਅਨ ਪੰਜਾਬ ਦਾ ਮਾਝਾ ਔਰ ਦੁਆਬਾ ਜੂਨ ਦਾ ਇਕੱਠ ਕੀਤਾ ਹੈ, ਜੋ ਕਿ ਸਾਡੀਆਂ ਪੰਜਾਬ ਸਰਕਾਰ ਨੇ ਮੰਗਾਂ ਜੋ ਪੂਰੀਆਂ ਮੰਨਣ ਤੋਂ ਇਨਕਾਰ ਕੀਤਾ ਹੈ, ਜੋ ਕਿ ਨਰੇਗਾ ਦੇ ਵਿੱਚ ਪੂਰਾ ਸਾਲ ਸਾਡੇ ਮਨਰੇਗਾ ਯੂਨੀਅਨ ਦੇ ਲੋਕਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ ਔਰ ਉਹਨਾਂ ਦੇ ਪੈਸੇ ਜੋ ਬਕਾਇਆ ਤਿੰਨ ਤਿੰਨ ਚਾਰ ਚਾਰ ਮਹੀਨੇ ਦਾ ਬਕਾਇਆ ਹੈ, ਜੋ ਉਹਨਾਂ ਦੇ ਅਕਾਊਂਟ ਦੇ ਵਿੱਚ ਨਹੀਂ ਪਾਇਆ ਜਾ ਰਿਹਾ। ਸੋ ਅੱਜ ਅਸੀਂ ਇਸ ਜੂਨ ਦਾ ਇਕੱਠ ਕਰਕੇ ਔਰ ਇਸ ਗਿਆਰਾਂ ਤਰੀਕ ਨੂੰ ਪਟਿਆਲਾ ਔਰ ਤੇਰਾਂ ਤਰੀਕ ਨੂੰ ਬਠਿੰਡੇ ਦੇ ਵਿੱਚ ਇਕੱਠ ਕਰਕੇ ਅਸੀਂ ਪੰਜਾਬ ਦੇ ਪੂਰੇ ਮਨਰੇਗਾ ਯੂਨੀਅਨ ਪੰਜਾਬ ਦੇ ਲੋਕਾਂ ਨੂੰ ਇਕੱਠਾ ਕਰਕੇ ਔਰ ਆਪਣੀਆਂ ਮੰਗਾਂ ਮੰਗਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।